ਕਿਸਾਨ ਵੀਰੋ, ਤੁਹਾਡਾ ਸਵਾਗਤ ਕਰਦੇ ਹਾਂ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਖੇਤੀਬਾੜੀ ਨਾਲ ਸੰਬੰਧਿਤ ਵੀ ਜਾਣਕਾਰੀ ਭਰਪੂਰ ਵੀਡੀਓ ਦੇਖਣ ਵਾਸਤੇ। ਤੇ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਵੈਸੇ ਤਾਂ ਆਪਾਂ ਇਹ ਵੀਡੀਓ ਬਣਾਉਣ ਦੇ ਵਿੱਚ ਕਾਫੀ ਲੇਟ ਹੋ ਚੁੱਕੇ ਹਾਂ, ਪਰ ਫਿਰ ਵੀ ਜਿਨ੍ਹਾਂ ਕਿਸਾਨ ਵੀਰਾਂ ਨੇ ਹਲੇ ਆਪਣੀ ਕਣਕ ਦੀ ਫਸਲ ਨਹੀਂ ਵੇਚੀ ਤੇ ਜਾਂ ਜਿਨ੍ਹਾਂ ਵੀਰਾਂ ਨੇ ਆਪਣੇ ਘਰ ਖਾਣ ਵਾਸਤੇ ਕਣਕ ਖਰੀਦਣੀ ਹੈ ਕਿਸਾਨ ਵੀਰਾਂ ਕੋਲੋਂ, ਉਹਨਾਂ ਵਾਸਤੇ ਇਹ ਵੀਡੀਓ ਹੈ ਅੱਜ ਵਾਲੀ। ਕਿਸਾਨ ਵੀਰੋ, ਨੈਸ਼ਨਲ ਮਾਰਕੀਟ ਦੇ ਨਾਲ ਨਾਲ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਕਣਕ ਦੀ ਬਹੁਤ ਜ਼ਿਆਦਾ ਡਿਮਾਂਡ ਵੱਧ ਰਹੀ ਹੈ, ਜਿਸ ਕਾਰਨ ਕਣਕ ਦੇ ਰੇਟ ਕਾਫੀ ਉੱਪਰ ਜਾ ਰਹੇ ਨੇ। ਜਿਨ੍ਹਾਂ ਕਿਸਾਨ ਵੀਰਾਂ ਨੇ ਆਪਣੀ ਕਣਕ ਵੇਚੀ ਹੈ, ਉਹਨਾਂ ਨੂੰ ਪਤਾ ਹੋਵੇਗਾ ਕਿ ਵਪਾਰੀ ਕਣਕ ਦੀ ਫਸਲ ਉੱਪਰ ਇਹਨਾਂ ਦਿਨਾਂ ਦੇ ਵਿੱਚ ਹੀ 75 ਰੁਪਏ ਤੋਂ ਲੈ ਕੇ 100 ਰੁਪਏ ਤੱਕ ਸਰਕਾਰੀ ਰੇਟ ਨਾਲੋਂ ਵੱਧ ਖਰੀਦ ਕਰ ਰਹੇ ਨੇ। ਸੋ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਣਕ ਦੇ ਰੇਟ ਕਿੱਥੇ ਜਾਣ ਵਾਲੇ ਨੇ। ਸੋ ਜਿਸ ਹਿਸਾਬ ਨਾਲ ਦੁਨੀਆ ਦੇ ਹਾਲਾਤ ਹੋ ਰਹੇ ਨੇ, ਜਨਸੰਖਿਆ ਵੱਧ ਰਹੀ ਹੈ, ਵੱਖ-ਵੱਖ ਦੇਸ਼ਾਂ ਦੇ ਵਿੱਚ ਕਿਤੇ ਸੋਕਾ ਪੈ ਰਿਹਾ, ਕਿਤੇ ਹੜ੍ਹ ਆ ਰਹੇ ਨੇ ਅਤੇ ਜੰਗਾਂ ਯੁੱਧਾਂ ਲੱਗ ਰਹੀਆਂ ਨੇ ਵੱਖ-ਵੱਖ ਜਗ੍ਹਾ 'ਤੇ, ਜਿਸ ਕਰਕੇ ਕਣਕ ਦੀ ਡਿਮਾਂਡ ਕਾਫੀ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਵਧੀ ਹੋਣ ਕਰਕੇ ਇਸ ਦੇ ਰੇਟ ਕਾਫੀ ਉੱਪਰ ਜਾ ਰਹੇ ਨੇ। ਸੋ ਕਿਸਾਨ ਵੀਰੋ, ਬੇਨਤੀ ਹੈ ਕਿ ਜਿਨ੍ਹਾਂ ਵੀਰਾਂ ਕੋਲ ਗੁੰਜਾਇਸ਼ ਹੈਗੀ ਹੈ ਕਣਕ ਘਰੇ ਸਟੋਰ ਕਰਨ ਵਾਸਤੇ, ਤਾਂ ਵੱਧ ਤੋਂ ਵੱਧ ਕਣਕ ਘਰੇ ਸਟੋਰ ਕਰਕੇ ਰੱਖੋ ਅਤੇ ਜਦੋਂ ਇਹ ਕਣਕ ਦਾ ਰੇਟ ਉੱਪਰ ਜਾਵੇਗਾ ਤਾਂ ਤੁਸੀਂ ਆਪਣੀ ਕਣਕ ਸੇਲ ਕਰਕੇ ਵੱਧ ਮੁਨਾਫਾ ਕਮਾ ਸਕਦੇ ਹੋ। ਅਤੇ ਨਾਲ ਹੀ ਬੇਨਤੀ ਹੈ ਕਿ ਜਿਨ੍ਹਾਂ ਵੀਰਾਂ ਨੇ ਆਪਣੇ ਘਰੇ ਖਾਣ ਵਾਸਤੇ ਕਣਕ ਖਰੀਦਣੀ ਹੈ, ਉਹਨਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਕਣਕ ਤੁਸੀਂ ਆਪਣੀ ਲੋੜ ਅਨੁਸਾਰ ਜਿੰਨੀ ਖਰੀਦ ਸਕਦੇ ਹੋ, ਇਹਨਾਂ ਦਿਨਾਂ ਦੇ ਵਿੱਚ ਹੀ ਖਰੀਦ ਲਵੋ ਕਿਸਾਨ ਵੀਰਾਂ ਕੋਲੋਂ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਕਣਕ ਦੇ ਰੇਟ ਵਧਣ ਵਾਲੇ ਨੇ। ਸੋ ਇੰਨੀ ਕੁ ਬੇਨਤੀਆਂ ਕਰਨੀਆਂ ਸੀ, ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਸੀ ਕਿ ਕਣਕ ਆਪਣੀ ਗੁੰਜਾਇਸ਼ ਅਨੁਸਾਰ ਸਟੋਰ ਕਰਕੇ ਰੱਖੋ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਉਂ ਹੀ ਕਣਕ ਦੇ ਰੇਟ ਵਧਣਗੇ ਤਾਂ ਤੁਸੀਂ ਆਪਣੀ ਫਸਲ ਸੇਲ ਕਰਕੇ ਵੱਧ ਮੁਨਾਫਾ ਕਮਾ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।